ਓਕੇ, ਸੋ ਹੁਣ ਅਸੀਂ ਸੈਂਤੀਵਾਂ ਅਧਿਆਇ ਦੇਖਦੇ ਹਾਂ, ਕੂਚ ਸੈਂਤੀ। ਤੇ ਅਸੀਂ ਹੁਣ ਜਗਵੇਦੀ, ਉਹ ਸੌਰੀ, ਸੰਦੂਕ ਦੀ ਦੇ ਬਣਾਉਣ ਬਾਰੇ ਪੜ੍ਹਦੇ ਹਾਂ। ਸੋ ਇੱਥੇ ਲਿਖਿਆ ਹੈ ਕਿ ਬਸਲੇਲ ਨੇ ਸ਼ਟੀਮ ਦੀ ਲੱਕੜੀ ਦਾ ਇੱਕ ਸੰਦੂਕ ਬਣਾਇਆ। ਸੋ ਇਹ ਸੀ ਮੁੱਖ ਜਿੱਥੇ ਰੱਬ ਦੀ ਹੋਂਦ ਇਸ ਸੰਦੂਕ ਦੇ ਉੱਪਰੋਂ ਮੁੱਖ ਪੁਜਾਰੀ ਨਾਲ ਗੱਲ ਕਰਦੀ ਸੀ, ਉਹਦੀ ਹੋਂਦ ਨੂੰ ਦਰਸਾਉਂਦੀ ਸੀ ਇਹ ਜਗ੍ਹਾ ਜਿਹੜੀ ਆ ਸੰਦੂਕ ਦੇ ਉੱਪਰੋਂ। ਸੰਦੂਕ ਬਣਾਇਆ ਜਿਹਦੀ ਲੰਬਾਈ ਢਾਈ ਹੱਥ, ਚੌੜਾਈ ਡੂਢ ਹੱਥ ਅਤੇ ਉਚਾਈ ਡੂਢ ਹੱਥ ਸੀ। ਚੌੜਾਈ ਤੇ ਉਚਾਈ ਸੇਮ ਸੀ, ਰਾਈਟ? ਅਤੇ ਉਸ ਨੇ ਉਸ ਨੂੰ ਅੰਦਰੋਂ ਬਾਹਰੋਂ, ਇੱਥੇ ਲਿਖਿਆ ਹੈ, ਕੁੰਦਨ ਸੋਨੇ ਨਾਲ ਮੜਿਆ ਔਰ ਉਸ ਦੇ ਉੱਤੇ ਚਫੇਰੇ ਸੋਨੇ ਦੇ ਬਨੇਰੇ ਬਨੇਰੀ ਬਣਾਈ ਅਤੇ ਉਸ ਦੇ ਲਈ ਸੋਨੇ ਦੇ ਚਾਰ ਕੜੇ ਢਾਲ ਕੇ ਉਸ ਦੀਆਂ ਚੌਹਾਂ ਨੁੱਕਰਾਂ ਉੱਤੇ ਬਣਾਏ, ਅਰਥਾਤ ਦੋ ਕੜੇ ਇੱਕ ਪਾਸੇ ਅਤੇ ਦੋ ਕੜੇ ਦੂਜੇ ਪਾਸੇ। ਸੋ ਚੇਤਾ ਇਹਨਾਂ ਕੜਿਆਂ ਵਿੱਚ ਉਹ ਉਹ ਪੋਲ ਪਾਉਂਦੇ ਸੀ ਤਾਂ ਕਿ ਉਹ ਮੋਢਿਆਂ ਦੇ ਉੱਤੇ ਚੁੱਕ ਕੇ ਇਹਨੂੰ ਹੋਰ ਥਾਂ ਤੇ ਲਿਜਾ ਸਕਣ ਜੇ ਉਹਨਾਂ ਨੇ ਡੇਰਾ ਉਧੇੜ ਕੇ ਹੋਰ ਪਾਸੇ ਡੇਰਾ ਲਾਉਣਾ ਸੀ। ਸੋ ਇੱਥੇ ਲਿਖਿਆ, ਔਰ ਉਸ ਨੇ ਸ਼ਟੀਮ ਦੀ ਲੱਕੜੀ ਦੀਆਂ ਚੋਬਾਂ, ਸੋ ਉਹਨਾਂ ਨੂੰ ਪੋਲਾਂ ਨੂੰ ਚੋਬਾਂ ਸੱਦਦੇ, ਇੱਥੇ ਲਿਖਿਆ ਚੋਬਾਂ ਬਣਾਈਆਂ ਅਤੇ ਉਹਨਾਂ ਉੱਤੇ ਸੋਨਾ ਮੜਿਆ। ਉਸ ਨੇ ਚੋਬਾਂ ਨੂੰ ਸੰਦੂਕ ਦੇ ਪਾਸ ਪਾਸਿਆਂ ਦੇ ਕੜਿਆਂ ਵਿੱਚ ਪਾਇਆ, ਕੜਿਆਂ ਵਿੱਚ ਪਾਉਣਾ ਸੀ ਚੋਬਾਂ ਨੂੰ, ਰਾਈਟ, ਤਾਂ ਜੋ ਉਹਨਾਂ ਨਾਲ ਸੰਦੂਕ ਚੁੱਕਿਆ ਜਾਵੇ, ਰਾਈਟ? ਮੋਢਿਆਂ ਤੇ ਚਾ ਦੋ ਦੋ ਅੱਗੇ, ਦੋ ਪਿੱਛੇ, ਫਿਰ ਉਹ ਸੰਦੂਕ ਚੱਕਿਆ ਜਾ ਸਕਦਾ, ਜਿੱਦਾਂ ਕਿਸੇ ਰਾਜੇ ਨੂੰ ਚੱਕਣਾ ਹੁੰਦਾ ਹੈ, ਰਾਈਟ, ਜਿੱਦਾਂ ਸੇਮ ਤਰੀਕੇ ਨਾਲ। ਔਰ ਉਸ ਨੇ ਪ੍ਰਾਸ਼ਚਿਤ ਦਾ ਸਰਪੋਸ਼, ਸੋ ਜਿਹੜਾ ਸੰਦੂਕ ਦੇ ਉੱਪਰ ਪ੍ਰਾਸ਼ਚਿਤ ਦਾ ਸਰਪੋਸ਼ ਕੁੰਦਨ ਸੋਨੇ ਦਾ ਬਣਾਇਆ, ਜਿਹਦੀ ਲੰਬਾਈ ਢਾਈ ਹੱਥ ਔਰ ਚੌੜਾਈ ਡੂਢ ਹੱਥ ਸੀ। ਸੋ ਆਬਵੀਅਸਲੀ ਸੇਮ ਜੋ ਸੰਦੂਕ ਦੀ ਹੋਣੀ ਆ ਕਰਕੇ ਉਹਦਾ ਉਹਦਾ ਢੱਕਣ ਸੀ ਉਹ। ਅਤੇ ਉਸ ਨੇ ਸੋਨੇ ਦੇ ਦੋ ਕਰੂਬੀ ਬਣਾਏ। ਉਸ ਨੇ ਉਹਨਾਂ ਨੂੰ ਘੜ ਕੇ ਪ੍ਰਾਸ਼ਚਿਤ ਦੇ ਸਰਪੋਸ਼ ਦੇ ਦੋਹਾਂ ਸਿਰਿਆਂ ਤੇ ਬਣਾਇਆ, ਇੱਕ ਕਰੂਬੀ ਇੱਕ ਸਿਰੇ ਤੇ ਅਤੇ ਦੂਜਾ ਕਰੂਬੀ ਦੂਜੇ ਸਿਰੇ ਤੇ। ਉਸ ਨੇ ਕਰੂਬੀ ਪ੍ਰਾਸ਼ਚਿਤ ਦੇ ਸਰਪੋਸ਼ ਦੇ ਦੋਹਾਂ ਪਾਸਿਆਂ ਉੱਤੇ ਉਸੇ ਤੋਂ ਬਣਾਏ। ਅਤੇ ਉਹ ਕਰੂਬੀ ਆਪਣੇ ਖੰਭ ਉਤਾਂਹ ਨੂੰ ਖੰਡਾਏ ਹੋਏ ਸਨ ਅਤੇ ਉਹਨਾਂ ਦੇ ਖੰਭ ਪ੍ਰਾਸ਼ਚਿਤ ਦੇ ਸਰਪੋਸ਼ ਨੂੰ ਢੱਕਣ ਸਨ ਔਰ ਉਹਨਾਂ ਦੇ ਮੂੰਹ ਆਹਮੋ ਸਾਹਮਣੇ ਸਨ ਅਤੇ ਕਰੂਬੀਆਂ ਦੇ ਮੂੰਹ ਪ੍ਰਾਸ਼ਚਿਤ ਦੇ ਸਰਪੋਸ਼ ਵੱਲ ਸਨ। ਸੋ ਅਸੀਂ ਦੇਖਦੇ ਜਿਹੜੇ ਕਰੂਬੀ ਆ, ਇਹਨਾਂ ਨੂੰ ਡੇਰੇ ਦੇ ਪਰਦਿਆਂ ਦੇ ਉੱਤੇ ਵੀ ਸਮਾਇਆ ਆ। ਇਹਨਾਂ ਦੇ ਸੋਨੇ ਦੇ ਹੁਣ ਪ੍ਰਾਸ਼ਚਿਤ ਦੇ ਸਰਪੋਸ਼ ਦੇ ਉੱਪਰ ਇਹਨਾਂ ਨੂੰ ਸੋਨੇ ਵਜੋਂ ਘੜ ਕੇ ਵੀ ਰੱਖਿਆ। ਸੋ ਜਿਹੜੇ ਇਹ ਕਰੂਬੀ ਆ, ਬਹੁਤ ਇਹਨਾਂ ਦੀ ਦਿਖਾਈ ਦਿਸ ਰਹੀ ਆ ਇਸ ਡੇਰੇ ਵਿੱਚ, ਰਾਈਟ?
ਇਹਦੇ ਬਾਰੇ ਤੁਸੀਂ ਸੋਚ ਸਕਦੇ ਵੀ ਕਿਉਂ ਇਹ ਸਾਨੂੰ ਕਿਹੜੇ ਕਿਹੜੀ ਚੀਜ਼ ਵੱਲ ਸਾਡਾ ਮਨ ਖਿੱਚ ਰੱਬ ਖਿੱਚ ਰਿਹਾ ਹੈ ਇਹਦੇ ਰਾਹੀਂ। ਉਸ ਨੇ ਸ਼ਟੀਮ ਦੀ ਲੱਕੜੀ ਦੀ ਇੱਕ ਮੇਜ਼ ਬਣਾਈ। ਹੁਣ ਮੇਜ਼ ਬਾਰੇ ਗੱਲ ਹੋ ਰਹੀ ਹੈ। ਸੋ ਇਹ ਮੇਜ਼ ਜਿਹੜੀ ਸੀ, ਇਹ ਪਵਿੱਤਰ ਜਗ੍ਹਾ ਵਿੱਚ ਦੋ ਕਮਰੇ ਸੀ, ਇੱਕ ਅਤ ਪਵਿੱਤਰ ਜਿਹਦੇ ਵਿੱਚ ਸੰਦੂਕ ਤੇ ਪ੍ਰਾਸ਼ਚਿਤ ਦਾ ਸਰਪੋਸ਼ ਸੀ, ਤੇ ਹੁਣ ਅਸੀਂ ਉਸ ਦੇ ਨਾਲ ਦੇ ਕਮਰੇ ਬਾਰੇ ਗੱਲ ਕਰ ਰਹੇ ਹਾਂ ਕਿ ਉਸ ਨੇ ਸ਼ਟੀਮ ਦੀ ਲੱਕੜੀ ਦਾ ਦੀ ਇੱਕ ਮੇਜ਼ ਬਣਾਈ। ਉਸ ਦੀ ਲੰਬਾਈ ਦੋ ਹੱਥ ਔਰ ਉਹਦੀ ਚੌੜਾਈ ਇੱਕ ਹੱਥ ਔਰ ਉਹਦੀ ਉਚਾਈ ਡੂਢ ਹੱਥ ਸੀ। ਸੌਰੀ, ਲੰਬਾਈ ਦੋ ਹੱਥ, ਉਹਦੀ ਚੌੜਾਈ ਇੱਕ ਹੱਥ, ਉਹਦੀ ਉਚਾਈ ਡੂਢ ਹੱਥ ਸੀ। ਅਤੇ ਉਸ ਨੂੰ ਕੁੰਦਨ ਸੋਨੇ ਨਾਲ ਮੜ੍ਹਿਆ ਔਰ ਉਸ ਦੇ ਚੁਫੇਰੇ ਸੋਨੇ ਦੀ ਬਨੇਰੀ ਬਣਾਈ। ਉਸ ਨੇ ਉਹਦੇ ਲਈ ਇੱਕ ਚੁੱਪ ਇੱਕ ਚੱਪਾ ਭਰ ਕਿਨਾਰੀ ਚੁਫੇਰੇ ਬਣਾਈ ਅਤੇ ਉਸ ਨੇ ਸੋਨੇ ਦੀ ਬਨੇਰੀ ਕਿਨਾਰੀ ਦੇ ਚੁਫੇਰੇ ਬਣਾਈ। ਉਸ ਨੇ ਉਹਦੇ ਲਈ ਸੋਨੇ ਦੇ ਚਾਰ ਕੜੇ ਢਾਲ ਕੇ ਬਣਾਏ ਔਰ ਉਸ ਨੇ ਉਹਨਾਂ ਕੜਿਆਂ ਨੂੰ ਉਹਦੇ ਚੌਹਾਂ ਖੂੰਜਿਆਂ ਉੱਤੇ, ਜਿਹੜੇ ਚੌਹਾਂ ਪਾਵਿਆਂ ਉੱਤੇ ਸਨ, ਪਾ ਦਿੱਤਾ। ਕਿਨਾਰੀ ਦੇ ਕੋਲ ਹੀ ਖੜੇ ਸਨ ਕਿਨਾਰੀ ਦੇ ਕੋਲ ਹੀ ਖੜੇ ਸਨ ਅਤੇ ਉਹ ਮੇਜ਼ ਦੇ ਚੁੱਕਣ ਨੂੰ ਚੋਬਾਂ ਪਾਉਣ ਲਈ ਸਨ। ਔਰ ਉਹ ਚੋਬਾਂ ਸ਼ਟੀਮ ਦੀ ਲੱਕੜੀ ਤੋਂ ਬਣਾਈਆਂ ਅਤੇ ਉਸ ਉਹਨਾਂ ਨੂੰ ਸੋਨੇ ਨਾਲ ਮੜ੍ਹਿਆ ਤਾਂ ਜੋ ਮੇਜ਼ ਚੁੱਕੀ ਜਾਵੇ। ਸੋ ਉਸੇ ਤਰੀਕੇ ਰਾਹੀਂ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਨਸਾਨਾਂ ਨੇ ਚੱਕਣਾ ਸੀ ਮੋਢਿਆਂ ਤੇ, ਸਾਰੀਆਂ ਨਹੀਂ, ਪਰ ਇਹ ਜਿਹੜੀਆਂ ਚੀਜ਼ਾਂ ਬਾਰੇ ਅਸੀਂ ਅੱਜ ਹੁਣ ਤੱਕ ਗੱਲ ਕਰ ਰਹੇ ਹਾਂ। ਉਸ ਨੇ ਮੇਜ਼ ਦੇ ਉਤਲੇ ਭਾਂਡੇ ਕੁੰਦਨ ਸੋਨੇ ਦੇ ਬਣਾਏ, ਅਰਥਾਤ ਉਸ ਦੀਆਂ ਥਾਲੀਆਂ, ਚਮਚੇ, ਗਾਗਰਾਂ ਅਤੇ ਡੋਲਣ ਦੇ ਕਟੋਰੇ। ਉਸ ਨੇ ਸ਼ਮਾਦਾਨ ਕੁੰਦਨ ਸੋਨੇ ਦਾ ਬਣਾਇਆ ਅਤੇ ਉਹ ਸ਼ਮਾਦਾਨ ਘੜ ਕੇ ਬਣਾਇਆ। ਉਸ ਦਾ ਪਾਏਦਾਨ ਔਰ ਡੰਡਾ ਔਰ ਕਟੋਰੇ ਔਰ ਗੋਲੇ ਔਰ ਫੁੱਲ ਉਸ ਵਿੱਚੋਂ ਹੀ ਸਨ, ਮਤਲਬ ਇੱਕ ਇੱਕ ਸੋਨੇ ਦੇ ਦੇ ਹਿੱਸੇ ਚੋਂ। ਔਰ ਛੇ ਟਹਿਣੀਆਂ ਉਸ ਦੇ ਦੋਹਾਂ ਪਾਸਿਆਂ ਤੋਂ ਨਿਕਲਦੀਆਂ ਸਨ। ਸ਼ਮਾਦਾਨ ਦੇ ਇੱਕ ਪਾਸਿਓਂ ਤਿੰਨ ਟਹਿਣੀਆਂ ਅਤੇ ਸ਼ਮਾਦਾਨ ਦੇ ਦੂਜੇ ਪਾਸਿਓਂ ਤਿੰਨ ਟਹਿਣੀਆਂ ਤੇ ਇੱਕ ਗੱਭੇ ਹੋਣੀ ਸੀ, ਰਾਈਟ? ਸੋ ਸੱਤ ਸੀ ਉਹਦੇ ਉੱਤੇ ਦੀਵੇ ਜਿਹੜੇ ਆ। ਇੱਕ ਟਹਿਣੀ ਉੱਤੇ ਤਿੰਨ ਕਟੋਰੇ, ਸੋ ਇੱਕ ਟਹਿਣੀ ਉੱਤੇ ਤਿੰਨ ਕਟੋਰੇ ਬਦਾਮ ਦੇ ਫੁੱਲਾਂ ਵਰਗੇ ਅਤੇ ਗੋਲੇ ਔਰ ਫੁੱਲ, ਔਰ ਦੂਜੀ ਟਹਿਣੀ ਉੱਤੇ ਤਿੰਨ ਕਟੋਰੇ ਬਦਾਮ ਦੇ ਫੁੱਲਾਂ ਵਰਗੇ ਔਰ ਗੋਲੇ ਔਰ ਫੁੱਲ ਸਨ। ਅਤੇ ਇਉਂ ਹੀ ਛੇਆਂ ਟਹਿਣੀਆਂ ਲਈ ਸੀ ਜਿਹੜੀਆਂ ਸ਼ਮਾਦਾਨ ਤੋਂ ਨਿਕਲਦੀਆਂ ਸਨ। ਅਤੇ ਸ਼ਮਾਦਾਨ ਵਿੱਚ ਚਾਰ ਕਟੋਰੇ ਬਦਾਮ ਦੇ ਫੁੱਲਾਂ ਵਰਗੇ ਅਤੇ ਉਹਦੇ ਗੋਲੇ ਔਰ ਉਹਦੇ ਫੁੱਲ ਸਨ। ਸੀ ਜਿਹੜੇ ਸੱਤ, ਛੇ, ਤਿੰਨ ਇੱਧਰ, ਤਿੰਨ ਇੱਧਰ, ਉਹਨਾਂ ਟਹਿਣੀਆਂ ਉੱਤੇ ਫਿਰ ਬਦਾਮ ਦੇ ਫੁੱਲ ਤੇ ਗੋਲੇ ਤੇ ਮਤਲਬ ਤੇ ਫਿਰ ਗੱਭੇ, ਇਹਨਾਂ ਸੱਤ ਦੀਵਿਆਂ ਦਾ ਵੀ ਮਤਲਬ ਹੈ ਕੁਛ, ਰਾਈਟ?
ਰੱਬ ਨੇ ਐਵੇਂ ਤਾਂ ਨਹੀਂ ਸੱਤ ਵਰਤੇ, ਛੇ ਵੀ ਕਰ ਸਕਦੇ ਸੀ, ਤਿੰਨ ਵੀ ਕਰ ਸਕਦੇ ਸੀ, ਦਸ ਵੀ ਕਰ ਸਕਦੇ ਸੀ, ਪਰ ਉਹਨੇ ਸੱਤ ਕੀਤੇ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਕੁਛ ਨਾ ਕੁਛ ਹੈ। ਅਸੀਂ ਪਵਿੱਤਰ ਸ਼ਕਤੀ ਤੋਂ ਬਿਨਾਂ ਸਾਨੂੰ ਇਹ ਸਮਝ ਨਹੀਂ ਮਿਲ ਸਕਦੀ ਕਿ ਇਹਨਾਂ ਦਾ ਮਤਲਬ ਕੀ ਹੈ, ਜਾਂ ਰੱਬ ਸਾਨੂੰ ਸਮੇਂ ਦੇ ਨਾਲ ਦੱਸੂਗਾ, ਪਰ ਅਸੀਂ ਇੰਨਾ ਕੁ ਚੇਤੇ ਰੱਖ ਸਕੀਏ ਕਿ ਇਹਦਾ ਘੱਟੋ ਘੱਟ ਆਪਣੇ ਆਪ ਨੂੰ ਸਵਾਲ ਤਾਂ ਪੁੱਛੀਏ ਕਿ ਇਸ ਚੀਜ਼ ਦਾ ਮਤਲਬ ਕੀ ਹੈ, ਰਾਈਟ? ਉਸ ਤੋਂ ਦੋਹਾਂ ਟਹਿਣੀਆਂ ਹੇਠ ਇੱਕ ਗੋਲਾ, ਔਰ ਫਿਰ ਉਸ ਦੇ ਦੋਹਾਂ ਟਹਿਣੀਆਂ ਹੇਠ ਇੱਕ ਗੋਲਾ, ਅਤੇ ਉਸ ਤੋਂ ਫਿਰ ਦੋਹਾਂ ਟਹਿਣੀਆਂ ਹੇਠ ਇੱਕ ਗੋਲਾ, ਇਉਂ ਉਹਨਾਂ ਛੇਆਂ ਟਹਿਣੀਆਂ ਲਈ ਸੀ ਜਿਹੜੀਆਂ ਉਸ ਤੋਂ ਨਿਕਲਦੀਆਂ ਸਨ। ਉਹਨਾਂ ਦੇ ਗੋਲੇ ਅਤੇ ਉਹਨਾਂ ਦੀਆਂ ਟਹਿਣੀਆਂ ਉਸੇ ਤੋਂ ਸਨ, ਅਰਥਾਤ ਇਹ ਸਾਰਾ ਘੜਿਆ ਹੋਇਆ ਕੁੰਦਨ ਸੋਨੇ ਦਾ ਇੱਕ ਟੁਕੜੇ ਤੋਂ ਸੀ। ਮਤਲਬ ਇੱਦਾਂ ਨਹੀਂ, ਮਤਲਬ ਮੈਂ ਕਿੱਦਾਂ ਸਮਝਾਵਾਂ, I think ਇੱਦਾਂ ਨਾ ਸੀ ਵੀ ਇੱਕ ਸੋਨੇ ਦਾ ਟੁਕੜਾ ਆ ਤੇ ਹੁਣ ਉਹਦੇ ਵਿੱਚੋਂ ਥੋੜ੍ਹਾ ਜਿਹਾ ਲੈ ਕੇ ਆਹ ਬਣਾ ਤਾ, ਨੋ, ਤੇ ਫਿਰ ਉਹਨੂੰ ਜੋੜਿਆ, ਨਹੀਂ, ਉਹਨੂੰ ਇੱਕ ਦੇ ਵਿੱਚੋਂ ਹੀ ਘੜਿਆ, ਰਾਈਟ? ਉਸ ਦੇ ਉਸ ਨੇ ਸੱਤ ਦੀਵੇ ਬਣਾਏ, ਸੱਤ ਦੀਵੇ। ਹੁਣ ਇੱਥੇ ਇੱਥੇ ਸਾਨੂੰ ਪਤਾ ਲੱਗਦਾ ਸੱਤ, ਫਿਰ ਅਸੀਂ ਕਹਿੰਦੇ ਤਿੰਨ ਟਹਿਣੀਆਂ ਇੱਥੇ, ਤਿੰਨ, ਉਹ ਤਾਂ ਛੇ ਨਹੀਂ, ਇੱਕ ਸੈਂਟਰ ਵਿੱਚ ਵੀ ਸੀ, ਤਾਂ ਹੀ ਅਸੀਂ ਸੱਤ ਦੀਵੇ ਕਹਿ ਸਕਦੇ ਹਾਂ ਬਣਾਏ। ਔਰ ਉਸ ਦੇ ਗੁਲਤਰਾਸ਼ ਅਤੇ ਉਸ ਦੇ ਗੁਲਦਾਨ ਕੁੰਦਨ ਸੋਨੇ ਦੇ ਸਨ। ਅਤੇ ਉਸ ਨੇ ਇੱਕ ਮਣ ਇੱਕ ਮਣ ਦੇ ਲਗਭਗ ਕੁੰਦਨ ਸੋਨੇ ਤੋਂ ਇਹ ਸਾਰਾ ਇਹ ਸਾਰੇ ਭਾਂਡੇ ਬਣਾਏ। ਇੱਕ ਮਨ ਮਣ ਦੇ ਲਗਭਗ ਕੁੰਦਨ ਸੋਨੇ ਦੇ ਆ। ਉਸ ਨੇ ਸ਼ਟੀਮ ਦੀ ਲੱਕੜੀ ਤੋਂ ਧੂਪ ਦੀ ਇੱਕ ਜਗਵੇਦੀ ਬਣਾਈ। ਉਸ ਦੀ ਲੰਬਾਈ ਇੱਕ ਹੱਥ, ਉਹਦੀ ਚੌੜਾਈ ਇੱਕ ਹੱਥ ਅਤੇ ਉਹ ਚੌਰਸ ਸੀ। ਜਾਂ ਚੌੜਾਈ ਤੇ ਲੰਬਾਈ ਜੇ ਇੱਕ ਆ, ਚੌਰਸ ਹੀ ਹੋਣਾ। ਅਤੇ ਦੋ ਹੱਥ ਉਸ ਦੀ ਉਚਾਈ ਸੀ ਅਤੇ ਉਸ ਦੇ ਸਿੰਗ ਉਸੇ ਤੋਂ ਸਨ। ਉਸ ਨੇ ਉਹਨੂੰ ਖਾਲਸ ਸੋਨੇ ਨਾਲ ਮੜ੍ਹਿਆ, ਅਰਥਾਤ ਉਹਦਾ ਉੱਪਰਲਾ ਪਾਸਾ ਅਤੇ ਉਹਦੇ ਚੁਫੇਰੇ ਦੇ ਪਾਸੇ ਅਤੇ ਉਸ ਦੇ ਸਿੰਗ। ਉਸ ਨੇ ਉਹਦੇ ਚੁਫੇਰੇ ਇੱਕ ਸੋਨੇ ਦੀ ਬਨੇਰੀ ਬਣਾਈ ਅਤੇ ਉਸ ਲਈ ਸੋਨੇ ਦੇ ਦੋ ਕੜੇ ਉਸ ਦੀ ਬਨੇਰੀ ਦੇ ਹੇਠ, ਉਸ ਦੇ ਦੋਹਾਂ ਪਾ ਇੱਥੇ ਲਿਖਿਆ ਪੱਲਿਆਂ ਉੱਤੇ ਅਤੇ ਉਸ ਦੀ ਦੋਹੀ ਪਾਸੀ ਪਾਸੀਂ ਬਣਾਈ। ਉਸ ਨੂੰ ਚੁੱਕਣ ਲਈ ਚੋਬਾਂ ਦੇ ਥਾਂ ਸਨ। ਉਸ ਨੇ ਚੋਬਾਂ ਸ਼ਟੀਮ ਦੀ ਲੱਕੜੀ ਤੋਂ ਬਣਾਈਆਂ ਅਤੇ ਉਹਨਾਂ ਨੂੰ ਸੋਨੇ ਨਾਲ ਮੜ੍ਹਿਆ। ਉਸ ਨੇ ਮਸਹ ਕਰਨ ਦਾ ਪਵਿੱਤਰ ਤੇਲ ਅਤੇ ਨਿਰੋਲ ਧੂਪ ਨੂੰ ਗਾਂਧੀ ਦੇ ਕੰਮ ਅਨੁਸਾਰ ਬਣਾਇਆ। ਓਕੇ, ਸੋ ਇੱਥੇ ਅਸੀਂ ਫਿਰ ਹੁਣ ਗੱਲ ਕਰਕੇ ਹਟੇ ਵੀ ਸੰਦੂਕ ਕਿੱਦਾਂ ਉਹਨਾਂ ਨੇ ਬਣਾਇਆ ਪ੍ਰਾਸ਼ਚਿਤ ਤੇ ਸਰਪੋਸ਼ ਸਣੇ, ਤੇ ਫਿਰ ਉਹਨਾਂ ਨੇ ਮੇਜ਼ ਜਿਹਦੇ ਉੱਤੇ ਰੋਟੀਆਂ ਰੱਖੀਆਂ ਜਾਣੀਆਂ ਸੀ, ਬਾਰਾਂ ਰੋਟੀਆਂ, ਇੱਕ ਰੋਟੀ ਇੱਕ ਇਸਰਾਏਲ ਦੀ ਗੋਤ ਲਈ। ਫਿਰ ਸ਼ਮਾਦਾਨ ਦੇ ਬਾਰੇ ਗੱਲ ਹੋਈ, ਜੋ ਸ਼ਮਾਦਾਨ you know Bible ਦੀ ਆਖਰੀ ਕਿਤਾਬ ਕਿਤਾਬ ਵਿੱਚ ਵੀ ਉਸ ਬਾਰੇ ਯੀਸੂ ਗੱਲ ਕਰਦਾ। ਤੇ ਫਿਰ ਅਸੀਂ ਗੱਲ ਕੀਤੀ ਸੀ ਕਿ ਧੂਪ ਦੀ ਜਗਵੇਦੀ। ਹੁਣ ਅਸੀਂ ਅਠੱਤੀਵੇਂ ਅਧਿਆਇ ਤੇ ਜਾਂਦੇ ਹਾਂ।
ਤੇ ਹੋਰ ਚੀਜ਼ਾਂ ਇਸ ਡੇਰੇ ਲਈ ਬਣਾਈਆਂ ਜਾਂਦੀਆਂ। ਸੋ ਉਸ ਨੇ ਹੋਮ ਦੀ ਜਗਵੇਦੀ ਸ਼ਟੀਮ ਦੀ ਲੱਕੜੀ ਦੀ ਬਣਾਈ। ਉਸ ਦੀ ਲੰਬਾਈ ਪੰਜ ਹੱਥ, ਉਹਦੀ ਚੌੜਾਈ ਬਾਹਰ ਸੀ, ਉਹਦੀ ਚੌੜਾਈ ਪੰਜ ਹੱਥ ਅਤੇ ਉਹ ਚੌਰਸ ਸੀ ਔਰ ਉਸ ਦੀ ਉਚਾਈ ਤਿੰਨ ਹੱਥ ਸੀ। ਉਸ ਨੇ ਉਸ ਦੇ ਸਿੰਗ ਉਸੇ ਤੋਂ ਉਸ ਦੇ ਚੌਹਾਂ ਖੂੰਜਿਆਂ ਉੱਤੇ ਬਣਾਏ ਅਤੇ ਉਸ ਨੂੰ ਪਿੱਤਲ ਨਾਲ ਮੜ੍ਹਿਆ। ਸੋ ਇਹ ਹੁਣ ਪਿੱਤਲ ਦੀਆਂ ਸੀ। ਸੋ ਅੰਦਰ ਕੁੰਦਨ ਸੋਨੇ ਦੀਆਂ ਚੀਜ਼ਾਂ, ਹੁਣ ਬਾਹਰ ਪਿੱਤਲ ਦੀਆਂ ਚੀਜ਼ਾਂ, ਰਾਈਟ? ਜਗਵੇਦੀ ਦਾ ਸਾਰਾ ਸਮਾਨ ਉਹਨੂੰ ਉਹਨੇ ਉਸ ਨੇ ਬਣਾਇਆ, ਅਰਥਾਤ ਤਸਲੇ, ਕੜਛੇ, ਬਾਟੇ, ਤਰਸੂਲੀਆਂ ਅਤੇ ਅਨ ਇੱਥੇ ਲਿਖਿਆ ਅਣਗੀਠੀਆਂ ਬਣਾਈਆਂ। ਉਸ ਦੇ ਸਾਰੇ ਭਾਂਡੇ ਪਿੱਤਲ ਦੇ ਸਨ। ਸੋ ਇੱਥੇ ਅਸੀਂ ਦੇਖ ਸਕਦੇ ਹਾਂ ਵੀ ਮਟੀਰੀਅਲ ਵੀ ਹੋਰ ਵਰਤਿਆ ਜਾ ਰਿਹਾ ਪਿੱਤਲ ਦਾ। ਉਸ ਨੇ ਜਗਵੇਦੀ ਲਈ ਪਿੱਤਲ ਦੀ ਇੱਕ ਜਾਲੀਦਾਰ ਝੰਜਰੀ ਬਣਾਈ। ਉਹ ਉਹਦੇ ਥੜੇ ਦੇ ਹੇਠ ਅਤੇ ਉਹਦੇ ਗੱਭੇ ਸੀ ਅਤੇ ਉਸ ਨੇ ਚੌਹਾਂ ਖੂੰਜਿਆਂ ਲਈ ਚਾਰ ਕੜੇ ਪਿੱਤਲ ਦੀ ਝੰਜਰੀ ਲਈ ਬਣਾਏ, ਜਿਹੜੇ ਚੋਬਾਂ ਦੇ ਥਾਵਾਂ ਲਈ ਸਨ। ਉਸ ਨੇ ਸ਼ਟੀਮ ਦੀ ਲੱਕੜੀ ਦੀਆਂ ਚੋਬਾਂ ਬਣਾਈਆਂ ਅਤੇ ਉਹਨਾਂ ਨੂੰ ਪਿੱਤਲ ਨਾਲ ਮੜ੍ਹਿਆ। ਸੋ ਹੁਣ ਸਾਰੀਆਂ ਚੀਜ਼ਾਂ ਅੰਦਰ ਜਿਹੜੀਆਂ ਸੀ ਸੋਨੇ ਨਾਲ, ਕੁੰਦਨ ਸੋਨੇ ਨਾਲ ਮੜੀਆਂ ਜਾ ਰਹੀਆਂ ਸੀ, ਬਾਹਰ ਵੀ ਬੇਸ਼ੱਕ ਚੋਬੇ ਵੀ ਸੀ, ਉਹਨਾਂ ਨੂੰ ਪਿੱਤਲ ਨਾਲ ਮੜਿਆ ਜਾ ਰਿਹਾ ਹੈ। ਉਸ ਉਹਦੀਆਂ ਚੋਬਾਂ ਨੂੰ ਜਗਵੇਦੀ ਦੇ ਪਾਸਿਆਂ ਦੇ ਕੜਿਆਂ ਵਿੱਚ ਪਾਇਆ, ਜਿਨ੍ਹਾਂ ਨਾਲ ਉਹ ਚੁੱਕੀ ਜਾਵੇ। ਉਸ ਨੇ ਉਹਨੂੰ ਫੱਟੀਆਂ ਨਾਲ ਖੋਖਲਾ ਬਣਾਇਆ। ਉਸ ਨੇ ਪਿੱਤਲ ਦਾ ਇੱਕ ਇੱਕ ਹੌਦ ਅਤੇ ਉਹਦੀ ਪਿੱਤਲ ਦੀ ਇੱਕ ਚੌਕੀ ਬਣਾਈ ਅਤੇ ਉਹ ਮੰਡਲੀ ਦੇ ਤੰਬੂ ਦੇ ਦਰਵਾਜ਼ੇ ਦੀਆਂ ਸੇਵਾ ਕਰਨ ਸੇਵਾਦਾਰਨੀਆਂ ਦੀਆਂ ਦਰਪਣਾਂ ਤੋਂ ਬਣਾਏ। ਉਸ ਨੇ ਹਾਤਾ ਬਣਾਇਆ ਅਤੇ ਦੱਖਣ ਦੇ ਪਾਸੇ ਵੱਲ ਹਾਤੇ ਲਈ ਮਹੀਨ ਉਣੀ ਹੋਈ ਕਤਾਨ ਦੀਆਂ ਕਨਾਤਾਂ ਸੌ ਹੱਥ ਬਣਾਈਆਂ ਅਤੇ ਉਹਨਾਂ ਦੀਆਂ ਥੰਮੀਆਂ ਵੀਹ ਅਤੇ ਉਹਨਾਂ ਦੀਆਂ ਚੀਥੀਆਂ ਵੀਹ ਪਿੱਤਲ ਦੀਆਂ ਸਨ ਅਤੇ ਥੰਮੀਆਂ ਦੇ ਕੁੰਡੇ ਅਤੇ ਉਹਨਾਂ ਦੇ ਕੜੇ ਚਾਂਦੀ ਦੇ ਸਨ। ਅਤੇ ਉੱਤਰ ਦੇ ਪਾਸੇ ਵੱਲ ਸੌ ਹੱਥ। ਹੁਣ ਹੁਣ ਜਿਹੜੇ ਵਿਹੜੇ ਬਾਰੇ ਗੱਲ ਹੋ ਰਹੀ ਹੈ, ਸੋ ਡੇਰਾ ਆ ਇੱਥੇ, ਉਹਦੇ ਬਾਰੇ ਗੱਲ ਹੋ ਹੋ ਗਈ। ਫਿਰ ਅਸੀਂ you know ਜਗਵੇਦੀ ਬਾਰੇ, ਹੁਣ ਅਸੀਂ ਜਿਹੜੇ ਆਲੇ ਦੁਆਲੇ ਜਿਹੜਾ ਵਿਹੜਾ ਸੀ ਉਹਦੇ ਦੁਆਲੇ ਜਿਹੜੇ ਪਰਦੇ ਸੀ ਤੇ ਉਹ ਪਰਦੇ ਕਿੱਦਾਂ ਟੰਗੇ ਹੋਏ ਸੀ, ਕਿਹੜੀ ਚੀਜ਼ਾਂ ਦੇ ਉੱਤੇ ਟੰਗੇ ਹੋਏ ਸੀ, ਉਹ ਉਹਨਾਂ ਬਾਰੇ ਹੁਣ ਗੱਲ ਹੋ ਰਹੀ ਹੈ। ਉਹਨਾਂ ਦੀਆਂ ਥੰਮੀਆਂ ਵੀਹ ਅਤੇ ਉਹਨਾਂ ਦੀਆਂ ਚੀਥੀਆਂ ਵੀਹ ਪਿੱਤਲ ਦੀਆਂ ਸਨ ਅਤੇ ਉਹਨਾਂ ਥੰਮੀਆਂ ਦੇ ਕੁੰਡੇ ਅਤੇ ਕੜੇ ਚਾਂਦੀ ਦੇ ਸਨ। ਅਤੇ ਲਹਿੰਦੇ ਪਾਸੇ ਵੱਲ ਕਨਾਤਾਂ ਪੰਜਾਹ ਹੱਥ ਸਨ। ਉਹਨਾਂ ਦੀਆਂ ਥੰਮੀਆਂ ਦਸ, ਉਹਨਾਂ ਦੀਆਂ ਚੀਥੀਆਂ ਦਸ ਸਨ ਅਤੇ ਥੰਮੀਆਂ ਦੇ ਕੁੰਡੇ ਔਰ ਕੜੇ ਚਾਂਦੀ ਦੇ ਸਨ।
ਅਤੇ ਸਾਹਮਣੇ ਚੜ੍ਹਦੇ ਪਾਸੇ ਵੱਲ ਪੰਜਾਹ ਹੱਥ ਵਰਵਜੇ ਦੇ ਵਰਵਜੇ ਦੇ ਇੱਕ ਪਾਸੇ ਦੀਆਂ ਕਨਾਤਾਂ ਪੰਦਰਾਂ ਹੱਥ ਸਨ ਅਤੇ ਉਹਨਾਂ ਦੀਆਂ ਥੰਮੀਆਂ ਤਿੰਨ ਅਤੇ ਉਹਨਾਂ ਦੀਆਂ ਚੀਥੀਆਂ ਤਿੰਨ ਸਨ। ਇਹ ਇਉਂ ਦੂਜੇ ਪਾਸੇ ਲਈ ਸੀ, ਅਰਥਾਤ ਹਾਤੇ ਦੇ ਫਾਟਕ ਦੇ ਦੋਹੀਂ ਪਾਸੀਂ ਪੰਦਰਾਂ ਪੰਦਰਾਂ ਹੱਥ ਦੀਆਂ ਕਨਾਤਾਂ ਸਨ ਅਤੇ ਉਹਨਾਂ ਦੀਆਂ ਥੰਮੀਆਂ ਤਿੰਨ ਅਤੇ ਉਹਨਾਂ ਦੀਆਂ ਚੀਥੀਆਂ ਤਿੰਨ ਸਨ। ਸੋ ਹੁਣ ਅਸੀਂ ਐਂਟਰੈਂਸ ਬਾਰੇ ਗੱਲ ਹੋ ਰਹੀ ਆ। ਸੋ ਹੁਣ ਐਂਟਰੈਂਸ ਤੇ ਤਿੰਨ ਥੰਮੀਆਂ ਇੱਧਰਲੇ ਪਾਸੇ, ਤਿੰਨ ਥੰਮੀਆਂ ਇੱਧਰ, ਪੰਦਰਾਂ ਪੰਦਰਾਂ ਫੁੱਟ ਪਰਦੇ ਇੱਧਰ ਲੱਗਣੇ ਸੀ, ਪੰਦਰਾਂ ਇੱਧਰ ਲੱਗਣੇ ਸੀ। ਪੰਦਰਾਂ ਪੰਦਰਾਂ ਨੂੰ ਤੀਹ ਕਰ ਦਿੰਦੇ ਆ, ਪਰ ਅਸੀਂ ਜਾਣਦੇ ਕਿ ਹੈਗਾ ਚੌੜਾ ਪੰਜਾਹ, I think, yeah. ਸੋ ਵੀਹ ਫੁੱਟ ਰਹਿੰਦੇ ਆ। ਉਹ ਹੈ ਉਹ ਉਹ ਸੀ ਵਿਹੜੇ ਦਾ ਦਰਵਾਜ਼ਾ ਜੋ ਕੱਪੜਿਆਂ ਜਾਂ ਪਰਦਿਆਂ ਦੇ ਨਾਲ ਬਣਾਇਆ ਗਿਆ ਸੀ। ਸੋ ਅਸੀਂ ਦੇਖਦੇ ਹਾਂ, maybe I'm right, maybe twenty feet, I think twenty feet is right. ਹਾਤੇ ਦੇ ਚੌਹਾਂ ਪਾਸਿਆਂ ਦੀ ਕਨਾਤਾਂ ਉੱਨੀ ਉਣੀ ਹੋਈ ਕਤਾਨ ਦੀਆਂ ਸਨ ਔਰ ਥੰਮੀਆਂ ਦੀਆਂ ਚੀਥੀਆਂ ਪਿੱਤਲ ਦੀਆਂ ਸਨ ਅਤੇ ਥੰਮੀਆਂ ਦੇ ਕੰਡੇ ਦੇ ਕੁੰਡੇ ਔਰ ਕੜੇ ਚਾਂਦੀ ਦੇ ਸਨ ਅਤੇ ਉਹਨਾਂ ਦੇ ਸਿਰਿਆਂ ਦਾ ਮੁੜ ਮੜ ਚਾਂਦੀ ਦਾ ਸੀ ਅਤੇ ਹਾਤੇ ਦੀਆਂ ਸਾਰੀਆਂ ਥੰਮੀਆਂ ਚਾਂਦੀ ਨਾਲ ਮੜੀਆਂ ਹੋਈਆਂ ਸਨ। ਸੋ ਹਾਤੇ ਦੇ ਫਾਟਕ ਲਈ ਇੱਕ ਓਟ ਨੀਲੇ, ਬੈਂਗਣੀ ਅਤੇ ਕਿਰਮਚੀ ਮਹੀਨ ਉਣੇ ਹੋਏ ਕਤਾਨ ਦੀ ਸੀ। ਸੋ ਹੁਣ ਅਸੀਂ ਹੁਣ ਬੇਸਿਕਲੀ ਦਰਵਾਜ਼ੇ ਬਾਰੇ ਗੱਲ ਕਰ ਰਹੇ ਹਾਂ, ਵਿਹੜੇ ਦੇ ਦਰਵਾਜ਼ੇ ਬਾਰੇ। ਅਤੇ ਉਹ ਕਸੀਦੇਕਾਰ ਦਾ ਕੰਮ ਸੀ। ਉਹਦੀ ਲੰਬਾਈ ਵੀਹ ਹੱਥ ਅਤੇ ਉਹਦੀ ਉਚਾਈ ਚੌੜਾਈ ਜਿੰਨੀ ਪੰਜ ਹੱਥ ਹਾਤੇ ਦੀਆਂ ਕਨਾਤਾਂ ਵਾਂਗ ਸੀ। ਉਹਨਾਂ ਦੀਆਂ ਥੰਮੀਆਂ ਚਾਰ ਅਤੇ ਉਹਨਾਂ ਦੀਆਂ ਚੀਥੀਆਂ ਚਾਰ ਪਿੱਤਲ ਦੀਆਂ ਸਨ। ਉਹਨਾਂ ਦੇ ਕੰਡੇ ਉਹਨਾਂ ਦੇ ਕੁੰਡੇ ਚਾਂਦੀ ਦੇ ਅਤੇ ਉਹਨਾਂ ਦੇ ਸਿਰਿਆਂ ਦਾ ਮੜ ਅਤੇ ਉਹਨਾਂ ਦੇ ਕੜੇ ਚਾਂਦੀ ਦੇ ਸਨ। ਡੇਰੇ ਅਤੇ ਹਾਤੇ ਦੇ ਆਲੇ ਦੁਆਲੇ ਦੀਆਂ ਸਾਰੀਆਂ ਕੀਲੀਆਂ ਪਿੱਤਲ ਦੀਆਂ ਸਨ। ਸੋ ਕੀਲੀਆਂ ਚਾਹੀਦੀਆਂ ਸੀ ਆਬਵੀਅਸਲੀ, ਜਦੋਂ ਮਤਲਬ ਵਿਹੜਾ ਸੀ, ਉਹ ਥੰਮੀਆਂ ਦੇ ਉੱਤੇ ਉਹਨਾਂ ਨੇ ਪਰਦੇ ਲਮਕਾਏ ਸੀ, ਫਿਰ ਉਹ ਜਿਹੜੇ ਪਰਦੇ ਸੀ ਉਹ ਕਿੱਲੀਆਂ ਨਾਲ ਬਾਹਰ ਨੂੰ ਜਾਂਦੇ ਸੀ ਪੂਰੇ ਵਿਹੜੇ ਦੁਆਲੇ। ਇਹ ਡੇਰੇ ਦਾ ਲੇਖਾ ਹੈ, ਅਰਥਾਤ ਸਾਖੀ ਦੇ ਡੇਰੇ ਦਾ, ਜਿਵੇਂ ਉਹ ਮੂਸਾ ਦੇ ਹੁਕਮ ਅਨੁਸਾਰ ਲੇਵੀਆਂ ਦੀ ਉਪਾਸਨਾ ਦੇ ਕੰਮ ਲਈ ਹਾਰੂਨ ਜਾਜਕ ਦੇ ਪੁੱਤਰ ਈਥਮਾਰ ਦੇ ਰਾਹੀਂ ਗਿਣਿਆ ਗਿਆ। ਸੋ ਹੁਣ ਹੁਣ ਸਾਰੇ ਸਮਾਨ ਦੀ ਜਿਹੜੀ ਗਿਣਤੀ ਹੋਣੀ ਆ, you know interesting, ਇਹਦਾ ਕੀ ਮਕਸਦ ਹੈ ਇਸ ਗਿਣਤੀ ਦਾ, ਪਰ ਸਾਡੇ ਲਈ ਇੱਥੇ ਲਿਖੀ ਹੋਆ। ਸੋ ਹੂਰ ਦੇ ਦੇ ਪੋਤਰੇ ਔਰ ਊਰੀ ਦੇ ਪੁੱਤਰ ਬਸਲੇਲ ਨੇ, ਜਿਹੜਾ ਯਹੂਦਾ ਦੇ ਗੋਤ ਦਾ ਸੀ, ਜੋ ਕੁਝ ਯਹੋਵਾ ਨੇ ਮੂਸਾ ਨੂੰ ਹੁਕਮ ਦਿੱਤਾ ਸੀ ਬਣਾਇਆ। ਉਹਦੇ ਨਾਲ ਅਹਾਲੀਆਬ ਅਹੀਸਾਮਾਕ ਦਾ ਪੁੱਤਰ ਸੀ, ਜਿਹੜਾ ਦਾਨ ਦੇ ਗੋਤ ਦਾ ਸੀ। ਉਹ ਚਤੇਰੇ ਔਰ ਕਾਰੀਗਰ ਅਤੇ ਨੀਲੇ ਬੈਂਗਣੀ ਕਿਰਮਚੀ ਮਹੀਨ ਕਤਾਨ ਦਾ ਕਸੀਦੇਕਾਰ ਸੀ। ਸਾਰਾ ਸੋਨਾ ਜਿਹੜਾ ਪਵਿੱਤਰ ਸਥਾਨ ਦੇ ਕੰਮ ਦੇ ਵਰਤਨ ਵਿੱਚ ਆਇਆ, ਅਰਥਾਤ ਭੇਟ ਦਾ ਸੋਨਾ, ਉਨੱਤੀ ਕਕਾਰ ਅਤੇ ਸੱਤ ਸੌ ਤੀਹ ਸ਼ਕਲ ਪਵਿੱਤਰ ਅਸਥਾਨ ਦੇ ਸ਼ਕਲ ਅਨੁਸਾਰ ਹੋਇਆ। ਸੋ ਹੁਣ ਸੋਨੇ ਬਾਰੇ ਗੱਲ ਹੋ ਰਹੀ ਹੈ, ਕਿੰਨਾ ਵਰਤਿਆ ਗਿਆ। ਅਤੇ ਮੰਡਲੀ ਦੇ ਲੋਕ ਲੋਕਾਂ ਦੀ ਚਾਂਦੀ ਜਿਨ੍ਹਾਂ ਦਾ ਲੇਖਾ ਹੋਇਆ, ਇੱਕ ਸੌ ਕਕਾਰ ਅਤੇ ਇੱਕ ਹਜ਼ਾਰ ਸੱਤ ਸੌ ਪਝੱਤਰ ਸ਼ਕਲ ਪਵਿੱਤਰ ਸਥਾਨ ਦੇ ਸ਼ਕਲ ਅਨੁਸਾਰ ਸੀ। ਸੋ ਜਿਹੜਾ ਸ਼ਕਲ ਹੈ ਇਹ ਪਵਿੱਤਰ ਸਥਾਨ ਦਾ ਅਨੁਸਾਰ, ਉਹਦਾ ਮਤਲਬ ਇਹ ਇਹਦੀ ਜਿਹੜੀ ਇਹਦਾ ਜਿਹੜਾ ਭਾਰ ਸੀ, ਜਿਹੜੀ ਤੋਲਣ ਦੀ ਜਿਹੜੀ ਡੈਫੀਨੇਸ਼ਨ ਸੀ, ਉਹ ਉਹ ਬੰਨੀ ਹੋਈ ਸੀ ਇੱਥੇ ਲਿਖਿਆ ਪਵਿੱਤਰ ਅਸਥਾਨ ਦੇ ਸ਼ਕਲ ਅਨੁਸਾਰ। ਸੋ ਇਹ ਜਿਹੜਾ ਭਾਰ ਸੀ ਇਹਦਾ ਤੋਲਣਾ ਵੀ ਕਿੰਨਾ, ਹੁਣ ਤਾਂ ਅਸੀਂ ਮਸ਼ੀਨ ਦੇ ਉੱਤੇ ਰੱਖ ਕੇ ਤੋਲ ਲੈਂਦੇ ਹਾਂ, ਪਰ ਉਦੋਂ ਕਿਸੇ ਚੀਜ਼ ਦੇ ਨਾਲ ਉਹਦੀ ਤੋਲਣ ਦਾ ਸ਼ਬਦ ਅਸੀਂ ਤਾਂ ਹੀ ਵਰਤੇ, ਕਿਸੇ ਚੀਜ਼ ਨਾਲ ਉਹਦੇ ਤੋਲਣਾ ਕਰਨੀ ਪੈਂਦੀ ਸੀ ਦੇਖਣ ਲਈ, ਰਾਈਟ? ਤੋਲਣਾ ਦਾ ਮਤਲਬ ਇਹੀ ਆ। ਤੇ ਉਹ ਜਿਹੜੀ ਚੀਜ਼ ਨਾਲ ਉਹ ਸ਼ਕਲ ਤੋਲਿਆ ਜਾਂਦਾ ਸੀ, ਉਹ ਪਵਿੱਤਰ ਸਥਾਨ ਦੇ ਵਿੱਚ ਜਾਂ ਤਾਂ ਵਿੱਚ ਸੀ, I don't know, ਪਰ ਉਹਦੇ ਰਾਹੀਂ ਕਹਿ ਲਓ ਉਹਦੀ ਜਿਹੜਾ ਓਰੀਜਨਲ ਉੱਥੇ ਸੀ। ਅਰਥਾਤ ਜੀਆਂ ਭਰਤੀ ਅੱਧਾ ਸ਼ਕਲ ਪਵਿੱਤਰ ਅਸਥਾਨ ਦੇ ਸ਼ਕਲ ਅਨੁਸਾਰ ਉਹਨਾਂ ਸਾਰਿਆਂ ਤੋਂ ਜਿਹੜੇ, ਐਨੀਵੇਜ਼ ਇੱਥੇ ਲਿਖਿਆ ਅਸੀਂ ਪੱਚੀ ਮੈਂ ਦੁਬਾਰਾ ਸ਼ੁਰੂ ਕਰਦੇ ਹਾਂ। ਅਤੇ ਮੰਡਲੀ ਦੇ ਲੋਕਾਂ ਦੀ ਚਾਂਦੀ ਜਿਨ੍ਹਾਂ ਦਾ ਲੇਖਾ ਹੋਇਆ, ਯੈਸ, ਇੱਕ ਸੌ ਕਕਾਰ ਅਤੇ ਇੱਕ ਹਜ਼ਾਰ ਸੱਤ ਸੌ ਪਝੱਤਰ ਸ਼ਕਲ ਪਵਿੱਤਰ ਅਸਥਾਨ ਦੇ ਸ਼ਕਲ ਅਨੁਸਾਰ ਸੀ। ਅਰਥਾਤ ਜੀਆਂ ਭਰਤੀ ਅੱਧਾ ਸ਼ਕਲ ਪਵਿੱਤਰ ਅਸਥਾਨ ਦੇ ਸ਼ਕਲ ਅਨੁਸਾਰ ਉਹਨਾਂ ਸਾਰਿਆਂ ਤੋਂ ਜਿਹੜੇ ਗਿਣਿਆ ਜਿਹੜੇ ਗਿਣਿਆ ਹੋਇਆਂ ਵਿੱਚ ਰਲਦੇ ਸਨ ਲਿਆ, ਜਿਹੜੇ ਵੀਹ ਵਰ੍ਹੇ ਦੇ ਅਤੇ ਉਹਦੇ ਸਨ ਅਤੇ ਉੱਤੇ ਦੇ ਸਨ, ਅਤੇ ਛੇ ਲੱਖ ਤਿੰਨ ਹਜ਼ਾਰ ਪੰਜਾਹ ਪੰਜ ਸੌ ਪੰਜਾਹ ਸਨ। ਸੋ ਇਹ ਉਸ ਪੈਸਿਆਂ ਬਾਰੇ ਗੱਲ ਹੋ ਰਹੀ ਆ ਜਿਹੜੇ ਰੱਬ ਨੇ ਸਾਰਿਆਂ ਤੋਂ, ਸਾਰੇ ਆਦਮੀਆਂ ਤੋਂ ਲਏ ਸੀ, ਤੇ ਉਹਦਾ ਜਿਹੜਾ ਮੁੱਲ ਇਹ ਸੀ, I think ਅੱਧਾ ਸ਼ਕਲ ਹਰੇਕ ਆਦਮੀ ਦਾ, ਤੇ ਉਹਦੀ ਹੁਣ ਗਿਣਤੀ ਹੋ ਰਹੀ ਹੈ। ਅਤੇ ਚਾਂਦੀ ਦੇ ਅਤੇ ਚਾਂਦੀ ਦੇ ਸੌ ਕਕਾਰ ਪਵਿੱਤਰ ਅਸਥਾਨ ਦੀਆਂ ਚੀਥੀਆਂ ਅਤੇ ਪਰਦੇ ਦੀਆਂ ਚੀਥੀਆਂ ਲਈ ਵਰਤੇ ਗਏ, ਅਰਥਾਤ ਸੌ ਚੀਥੀਆਂ, ਸੌ ਕਕਾਰ, ਇੱਕ ਚੀਥੀ ਇੱਕ ਕਕਾਰ, ਅਤੇ ਇੱਕ ਹਜ਼ਾਰ ਸੱਤ ਸੌ ਪਝੱਤਰ ਸ਼ਕਲ ਤੋਂ ਉਸ ਨੇ ਥੰਮੀਆਂ ਦੇ ਕੰਡੇ ਕੁੰਡੇ ਬਣਾਏ ਅਤੇ ਉਹਨਾਂ ਦੇ ਸਿਰਿਆਂ ਨੂੰ ਮੜਿਆ ਅਤੇ ਉਹਨਾਂ ਦੇ ਕੜੇ ਬਣਾਏ। ਭੇਟ ਦਾ ਪਿੱਤਲ ਸੱਤਰ ਕਕਾਰ ਅਤੇ ਦੋ ਹਜ਼ਾਰ ਚਾਰ ਸੌ ਸ਼ਕਲ ਸੀ। ਉਸ ਤੋਂ ਉਹਨੇ ਮੰਡਲੀ ਦੇ ਤੰਬੂ ਦੇ ਦਰਵਾਜ਼ੇ ਦੀਆਂ ਚੀਥੀਆਂ ਅਤੇ ਪਿੱਤਲ ਦੀ ਜਗਵੇਦੀ ਅਤੇ ਉਸ ਦੀ ਪਿੱਤਲ ਦੀ ਝੰਜਰੀ ਅਤੇ ਜਗਵੇਦੀ ਦੇ ਸਾਰੇ ਭਾਂਡੇ ਬਣਾਏ, ਨਾਲੇ ਹਾਤੇ ਦੇ ਚੌਹਾਂ ਪਾਸਿਆਂ ਦੀਆਂ ਚੀਥੀਆਂ ਅਤੇ ਹਾਤੇ ਦੇ ਫਾਟਕ ਦੀਆਂ ਚੀਥੀਆਂ ਅਤੇ ਡੇਰੇ ਦੀਆਂ ਸਾਰੀਆਂ ਕੀਲੀਆਂ ਅਤੇ ਹਾਤੇ ਦੇ ਚੌਹਾਂ ਪਾਸਿਆਂ ਦੀਆਂ ਕੀਲੀਆਂ। ਸੋ ਇਹ ਜਿਹੜਾ ਅਖੀਰ ਵਿੱਚ ਅਸੀਂ ਪੜ੍ਹ ਕੇ ਜੋ ਹਟੇ ਹਾਂ, ਅਠੱਤੀਵੇਂ ਅਧਿਆਇ ਦੀ ਦਾ ਆਖਰੀ ਹਿੱਸਾ, ਇੱਥੇ ਉਹ ਸਾਰੇ ਵੀ ਮਤਲਬ ਸੋਨਾ ਜਿਹੜਾ ਵਰਤਿਆ ਗਿਆ ਸੀ ਕਿੰਨਾ ਵਰਤਿਆ ਗਿਆ, ਉਹਦਾ ਭਾਰ ਕਿੰਨਾ ਸੀ, ਚਾਂਦੀ ਕਿੰਨੀ ਵਰਤੀ ਗਈ, ਤੇ ਜਦ ਚਾਂਦੀ ਕਿੰਨੀ ਉਹਨਾਂ ਨੇ ਕਿੰਨੀ ਲਿਆਂਦੀ ਅੰਦਰ ਉਸ ਅੱਧੇ ਸ਼ਕਲ ਅਨੁਸਾਰ ਜਿਹੜਾ ਹਰੇਕ ਲਈ ਸੀ, ਹਰੇਕ ਆਦਮੀ ਛੇ ਲੱਖ ਆਦਮੀਆਂ ਦੇ ਲਈ ਤੋਂ ਲਿਆ ਗਿਆ ਸੀ। ਤੇ ਸੋ ਇੱਥੇ ਲੇਖਾ ਦਿੱਤਾ ਜਾ ਰਿਹਾ ਆ ਸਾਰੀਆਂ ਚੀਜ਼ਾਂ ਦਾ ਜਿਹੜੀਆਂ ਵਰਤੀਆਂ ਗਈਆਂ, ਖਾਸ ਕਰਕੇ ਕੀਮਤੀ ਤੱਤਾਂ ਦਾ, ਸੋਨਾ ਚਾਂਦੀ ਵਗੈਰਾ। ਸੋ I think actually ਇੱਥੇ ਸੋਨੇ ਚਾਂਦੀ ਦੀ ਮੇਨਲੀ ਗੱਲ ਹੋ ਰਹੀ ਹੈ, ਹਾਂ ਪਿੱਤਲ ਦੀ ਵੀ ਗੱਲ ਹੋ ਰਹੀ ਹੈ। ਸੋ ਅਸੀਂ ਘੱਟੋ ਘੱਟ ਇੰਨਾ ਕੁ ਕਹਿ ਸਕਦੇ ਹਾਂ ਵੀ ਇਹ ਕੋਈ ਕਹਾਣੀ ਜਿਹੀ ਨਹੀਂ ਲੱਗਦੀ, ਇਹ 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 ਲੱਗਦਾ ਕਿ ਬਰੀਕੀ ਵਿੱਚ ਕਿਸ ਨੇ ਇਹ ਰਿਕਾਰਡ ਕੀਤਾ, ਇਹ ਹਿਸਟਰੀ ਆ। ਸੋ ਕਈ ਵਾਰੀ ਲੋਕੀ ਕਹਿੰਦੇ ਬਾਈਬਲ ਦੀ ਕਹਾਣੀਆਂ ਬਣੀਆਂ ਕਹਾਣੀਆਂ, ਪਰ ਅਸੀਂ ਪੜ੍ਹ ਕੇ ਸਾਨੂੰ ਪਤਾ ਲੱਗਦਾ ਵੀ ਇਹ ਐਵੇਂ ਨਹੀਂ ਕਹਾਣੀ ਲੱਗਦੀ ਜਿੱਦਾਂ ਕਹਾਣੀਆਂ ਦੱਸੀਆਂ ਜਾਂਦੀਆਂ। ਇਹਦੇ ਵਿੱਚ ਬਹੁਤ ਬਰੀਕੀ ਵਿੱਚ ਚੀਜ਼ਾਂ ਸਮਝਾਈਆਂ ਆ, ਰਿਕਾਰਡ ਪਾਇਆ ਗਿਆ ਹੈ। ਸੋ ਇਹ ਇੱਕ ਇਹ ਇਹ ਇਸ ਇਸ ਕਾਰਨ ਨਹੀਂ ਅਸੀਂ ਮੰਨਦੇ ਕਿ ਰੱਬ ਦਾ ਬਚਨ ਹੈ, ਪਰ ਇਹ ਜ਼ਰੂਰ ਸਾਨੂੰ ਹੋਰ ਇਹ ਦਿਸਦਾ ਆ, ਸਬੂਤ ਮਿਲਦਾ ਹੋਰ ਕਿ ਇਹ ਵਾਕਈ ਪਰਮੇਸ਼ਰ ਦਾ ਬਚਨ ਹੈ, ਕਿ ਇਹ ਅਸਲੀ ਰਿਕਾਰਡ ਆ ਜੋ ਉਸ ਸਮੇਂ ਕੀਤਾ ਗਿਆ ਸੀ। ਤੇ ਮਤਲਬ ਜੇ ਇਹ ਰਿਕਾਰਡ ਅਸਲੀ ਆ ਤੇ ਬਾਕੀ ਦੀ ਕਹਾਣੀ ਵੀ ਫਿਰ ਅਸਲੀ ਆ। ਕਹਿਣ ਦਾ ਮਤਲਬ ਵੀ ਰੱਬ ਨੇ ਮੂਸਾ ਨਾਲ ਗੱਲ ਕੀਤੀ, ਉਹਨੂੰ ਇਹ ਡੇਰਾ ਰਚਣ ਲਈ ਕਿਹਾ, ਫਿਰ ਬਸਲਾਲ ਅਹਾਲੀਅਬ ਤੇ ਉਹਨਾਂ ਦੇ ਨਾਲ ਜਿਹੜੇ ਕਾਰੀਗਰ ਸੀ ਉਹਨਾਂ ਨੂੰ ਉਹਨਾਂ ਵਿੱਚ ਪਵਿੱਤਰ ਸ਼ਕਤੀ ਭਰ ਕੇ ਰੱਬ ਨੇ ਇਹ ਜਿਹੜੀ ਜਗ੍ਹਾ ਬਣਾਈ ਤਾਂ ਕਿ ਉਹ ਆਪਣੇ ਲੋਕਾਂ ਵਿੱਚ ਵਸ ਸਕੇ। ਮੁੱਖ ਮਕਸਦ ਇਸ ਸਾਰੀ ਪੜ੍ਹਾਈ ਦਾ ਇਹ ਹੈ ਵੀ ਅਸੀਂ ਜਾਣ ਸਕੀਏ ਕਿ ਰੱਬ ਆਪਣੇ ਲੋਕਾਂ ਵਿਚਕਾਰ ਰਹਿਣ ਲਈ ਇਹ ਪ੍ਰਬੰਧ ਕਰ ਰਿਹਾ ਹੈ। ਨਹੀਂ ਤਾਂ ਉਹਨੂੰ ਸਾਰਾ ਕੁਛ ਇਹ ਕਰਨ ਦੀ ਲੋੜ ਸੀ, ਲੋੜ ਨਾ ਸੀ। ਉਹ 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 ਰਹਿਣ ਉਹਦੇ ਉਹਨਾਂ ਵਿੱਚ ਵਿਚਕਾਰ ਰਹਿਣਾ ਚਾਹੁੰਦਾ ਆ, ਪਰ ਕਿਉਂਕਿ ਉਹ ਇੰਨਾ ਪਵਿੱਤਰ ਆ ਰੱਬ ਤੇ ਲੋਕੀ ਪਾਪੀ ਆ ਤੇ ਨਹੀਂ ਪਵਿੱਤਰ ਹਨ, ਉਹਨਾਂ ਦੇ ਵਿੱਚ ਰਹਿਣ ਲਈ ਉਹਨੂੰ ਇਹ ਸਾਰਾ ਬੰਦੋਬਸਤ ਕਰਨਾ ਪਿਆ। ਅੱਜ ਵੀ ਰੱਬ ਸਾਡੇ ਵਿਚਕਾਰ ਹੋਣਾ ਚਾਹੁੰਦਾ ਹੈ ਤੇ ਉਹਨੇ ਆਪਣੇ ਪੁੱਤਰ ਦਾ ਲਹੂ ਡੋਲ ਕੇ ਇਹ ਰਾਹ, ਇਹ ਜ਼ਰੀਆ ਕਾਇਮ ਕੀਤਾ ਤੇ ਹੁਣ ਉਹ ਸਾਡੇ ਵਿਚਕਾਰ ਵਸ ਸਕਦਾ ਹੈ। ਤੇ ਉਹ ਸਮਾਂ ਆਉਣਾ ਹੈ ਜਦ ਅਸੀਂ ਹੋਰ ਪੂਰਤੀ ਇਹਦੀ ਦੇਖਾਂਗੇ ਤੇ ਅਸੀਂ ਰੱਬ ਦਾ ਡੇਰਾ, ਪ੍ਰਕਾਸ਼ ਦੀ ਕਿਤਾਬ ਵਿੱਚ ਅਖੀਰਵੇਂ ਹਿੱਸੇ ਵਿੱਚ ਲਿਖਿਆ ਕਿ ਰੱਬ ਦਾ ਬਸੇਰਾ ਇਨਸਾਨਾਂ ਦੇ ਵਿਚਕਾਰ ਹੋਊਗਾ, ਐਨ ਜਿੱਦਾਂ ਇੱਥੇ ਹੁੰਦਾ ਸੀ, ਪਰ ਹੋਰ ਵੀ ਅਸਲੀਅਤ ਤਰੀਕੇ ਦੇ ਨਾਲ। ਸੋ ਇੱਥੇ ਫਿਰ ਅਸੀਂ ਅਠੱਤੀਵਾਂ ਅਧਿਆਇ ਬੰਦ ਕਰਦੇ ਹਾਂ।